ਪਿਛਲੇ ਦਿਨੀਂ ਪੰਜਾਬ ਦੇ ਵਿੱਚ ਕਾਫੀ ਵਰਖਾ ਹੋਈ ਆ, 27 ਦਸੰਬਰ ਨੂੰ ਵਰਖਾ ਹੋਈ ਆ, ਰਾਤ ਤੱਕ ਵਰਖਾ ਹੁੰਦੀ ਰਹੀ ਆ। ਉਸ ਤੋਂ ਪਹਿਲਾਂ 23 ਦਸੰਬਰ ਨੂੰ ਵੀ ਕਾਫੀ ਏਰੀਏ ਦੇ ਵਿੱਚ ਹਲਕੀ ਤੋਂ ਦਰਮਿਆਨੀ ਵਰਖਾ ਹੋਈ ਸੀ। ਪਰ ਆਹ ਜਿਹੜੀ ਹੁਣ 27 ਦਸੰਬਰ ਨੂੰ ਵਰਖਾ ਹੋਈ ਆ, ਇਹ ਕਾਫੀ ਜ਼ਿਆਦਾ ਭਾਰੀ ਵਰਖਾ ਕਈ ਏਰੀਏ 'ਚ ਹੋਈ ਆ, ਜਿੱਥੇ ਕਣਕ ਦੀ ਫਸਲ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਖੜ੍ਹ ਗਿਆ। ਜਿਹੜੇ ਡਾਕਰ ਭਾਰੀ ਖੇਤ ਸੀ, ਉਹਨਾਂ ਦੇ ਵਿੱਚ ਕਾਫੀ ਪਾਣੀ ਖੜ੍ਹਾ, ਜਿਸ ਕਾਰਨ ਹੁਣ ਕਣਕ ਦੀ ਫਸਲ ਦਾ ਜਿਹੜਾ ਨੁਕਸਾਨ ਹੋ ਸਕਦਾ। ਕਣਕ ਦੀ ਫਸਲ ਪੀਲੀ ਪੈ ਜਾਂਦੀ ਆ, ਨਾਈਟ੍ਰੋਜਨ ਦੀ ਘਾਟ ਜਿਹੜੀ ਆਉਣ ਲੱਗ ਜਾਂਦੀ ਆ। ਇਸ ਕਰਕੇ ਜ਼ਿਮੀਂਦਾਰ ਫਸਲ ਦੇ ਵਿੱਚ ਹੁਣ ਕਣਕ ਦੇ ਵਿੱਚ ਯੂਰੀਆ ਵਗੈਰਾ ਜਿਹੜਾ ਪਾ ਰਹੇ ਨੇ, ਕਈ ਕਿਸਾਨ ਸਲਫਰ ਵਗੈਰਾ ਪਾਉਣ ਦੀ ਸੋਚ ਰਹੇ ਨੇ। ਤੇ ਆਪਾਂ ਕੀ ਕਰੀਏ ਜਿਹਦੇ ਨਾਲ ਆਪਣਾ ਜਿਹੜਾ ਕਣਕ ਦੀ ਫਸਲ ਦਾ ਨੁਕਸਾਨ ਨਾ ਹੋਵੇ? ਯੂਰੀਆ ਆਪਾਂ ਕਿੰਨੀ ਮਾਤਰਾ 'ਚ ਪਾਉਣਾ, ਕਿਹੜਾ ਕਿਸ ਤਰ੍ਹਾਂ ਯੂਰੀਆ ਆਪਾਂ ਦੇ ਸਕਦੇ ਹਾਂ, ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਦੇ ਨਾਲ ਜਿਹੜੀ ਸਾਂਝੀ ਹੋ ਜਾਵੇ। ਕਣਕ ਦੀ ਫਸਲ ਦੇ ਵਿੱਚ ਹੁਣ ਜਦੋਂ ਪਾਣੀ ਖੜ੍ਹ ਗਿਆ ਤਾਂ ਜ਼ਿਮੀਂਦਾਰ ਯੂਰੀਆ ਪਾਉਣ ਦੇ ਬਾਰੇ ਸੋਚ ਰਹੇ ਨੇ ਵੀ ਯੂਰੀਆ ਜਿੰਨੀ ਜਲਦੀ ਪਾ ਦੇਵਾਂਗੇ ਉਨੀ ਕਣਕ ਦੀ ਫਸਲ ਦਾ ਜਿਹੜਾ ਪੀਲਾਪਣ ਉਹ ਰੁਕ ਜੂਗਾ, ਨਹੀਂ ਤਾਂ ਕਣਕ ਦੀ ਫਸਲ ਜਿਹੜੀ ਪੀਲੀ ਹੋਣੀ ਆ। ਪਰ ਜੇ ਹੁਣ ਆਪਾਂ ਇਸ ਹਾਲਤ ਦੇ ਵਿੱਚ ਜ਼ਮੀਨ ਦੇ ਵਿੱਚ ਯੂਰੀਆ ਪਾਵਾਂਗੇ ਤਾਂ ਬੂਟਾ ਜ਼ਮੀਨ ਤੋਂ ਜਿੰਨਾ ਟਾਈਮ ਤੱਕ ਜ਼ਮੀਨ ਗਿੱਲੀ ਆ, ਜ਼ਿਆਦਾ ਗਿੱਲਾ, ਪਾਣੀ ਖੜ੍ਹਾ, ਉਨਾ ਟਾਈਮ ਬੂਟਾ ਯੂਰੀਆ ਜ਼ਮੀਨ ਤੋਂ ਲੈ ਹੀ ਨਹੀਂ ਸਕਦਾ, ਕਿਉਂਕਿ ਕਣਕ ਦੀ ਫਸਲ ਜੜ੍ਹਾਂ ਤੱਕ ਆਕਸੀਜਨ ਜਿਹੜੀ ਪਹੁੰਚਦੀ ਨਹੀਂ। ਜਦੋਂ ਜ਼ਮੀਨ ਦੇ ਵਿੱਚ ਜ਼ਿਆਦਾ ਗਿੱਲਾ ਗਾਰਾ ਪਿਆ, ਉਨਾ ਟਾਈਮ ਤੱਕ ਜ਼ਮੀਨ ਦੀਆਂ ਜੜ੍ਹਾਂ ਤੱਕ ਜਦੋਂ ਆਕਸੀਜਨ ਨਹੀਂ ਪਹੁੰਚਦੀ, ਫਿਰ ਬੂਟਾ ਆਕਸੀਜਨ ਤੋਂ ਬਿਨਾਂ ਯੂਰੀਆ ਨੂੰ ਨਹੀਂ ਵਰਤ ਸਕਦਾ। ਜਦੋਂ ਜ਼ਮੀਨ ਸੁੱਕਦੀ ਆ, ਜ਼ਮੀਨ ਦੇ ਵਿੱਚ ਜਿਹੜੇ ਮੁਸਾਮ ਖੁੱਲ੍ਹ ਜਾਂਦੇ ਨੇ, ਫਿਰ ਜਦੋਂ ਉਹਨਾਂ ਦੇ ਰਾਹੀਂ ਆਕਸੀਜਨ ਜੜ੍ਹਾਂ ਤੱਕ ਪਹੁੰਚਦੀ ਆ, ਫਿਰ ਬੂਟਾ ਯੂਰੀਆ ਨੂੰ ਵਰਤ ਸਕਦਾ। ਉਨਾ ਟਾਈਮ ਤੱਕ ਤੁਸੀਂ ਜਿੰਨਾ ਮਰਜ਼ੀ ਯੂਰੀਆ ਪਾ ਲਿਓ, ਬੂਟਾ ਜ਼ਮੀਨ ਦੇ ਵਿੱਚੋਂ ਯੂਰੀਆ ਨਹੀਂ ਲੈ ਸਕਦਾ। ਉਹਦੇ ਵਾਸਤੇ ਫਿਰ ਆਪਾਂ ਕੀ ਕਰ ਸਕਦੇ ਹਾਂ? ਆਪਾਂ ਨੂੰ ਯੂਰੀਆ ਤੋਂ ਬਿਨਾਂ ਤਾਂ ਗੱਲ ਨਹੀਂ ਬਣਨੀ, ਕਿਉਂਕਿ ਨਾਈਟ੍ਰੋਜਨ ਦੀ ਘਾਟ ਆ ਜਾਣੀ ਆ, ਬੂਟਾ ਪੀਲਾ ਹੋਈ ਜਾਂਦਾ ਤੇ ਵਾਧਾ ਜਿਹੜਾ ਰੁਕ ਜਾਂਦਾ। ਪਰ ਆਪਾਂ ਨੂੰ ਇਹਨੂੰ ਜਿਹੜੀ ਨਾਈਟ੍ਰੋਜਨ ਦੀ ਘਾਟ ਨੂੰ ਰੋਕਣ ਦੇ ਵਾਸਤੇ ਆਪਾਂ ਨੂੰ ਫਿਰ ਯੂਰੀਆ ਦੀ ਸਪਰੇਅ ਕਰਨੀ ਪਊ। ਪੱਤਿਆਂ ਦੇ ਰਾਹੀਂ ਆਪਾਂ ਉਹਨੂੰ ਨਾਈਟ੍ਰੋਜਨ ਜਿਹੜੀ ਦੇ ਸਕਦੇ ਹਾਂ। 2 ਤੋਂ 2.5 ਕਿਲੋ ਜਿਹੜਾ ਯੂਰੀਆ ਆਪਾਂ 150 ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਦੀ ਸਪਰੇਅ ਕਰ ਦਿਓ ਆਪਾਂ ਪੱਤਿਆਂ 'ਤੇ। ਉਹਦੇ ਨਾਲ ਕੀ ਆ ਵੀ ਜਿਹੜਾ ਯੂਰੀਆ ਦੀ ਜਿਹੜੀ ਘਾਟ ਹੈ ਨਾਈਟ੍ਰੋਜਨ ਦੀ, ਉਹ ਪੂਰੀ ਹੋ ਜੂ। ਦੂਸਰਾ, ਜ਼ਮੀਨ ਜਿੰਨੀ ਜਲਦੀ ਖੁਸ਼ਕ ਹੋਊਗੀ, ਉਨੀ ਜਲਦੀ ਜਿਹੜਾ ਫਸਲ ਨੇ ਤੁਰਨਾ, ਚੱਲ ਪੈਣਾ, ਚੱਲਣਾ। ਹੁਣ ਜ਼ਮੀਨ ਖੁਸ਼ਕ ਕਰਨ ਦੇ ਵਾਸਤੇ ਆਪਾਂ ਜ਼ਮੀਨ ਦੇ ਵਿੱਚ ਸਲਫਰ ਵਗੈਰਾ ਪਾ ਸਕਦੇ ਹਾਂ। 5 ਕਿਲੋ ਸਲਫਰ ਆਉਂਦਾ ਦਾਣੇਦਾਰ, ਉਹ ਪਾ ਸਕਦੇ ਹਾਂ, ਜਾਂ ਫਿਰ 3 ਕਿਲੋ ਸਲਫਰ ਜਿਹੜਾ ਆਪਣਾ ਪਾਊਡਰ ਰੂਪ ਦੇ ਵਿੱਚ 90% ਵਾਲਾ ਆਉਂਦਾ, ਉਹ ਆਪਾਂ ਵਰਤ ਸਕਦੇ ਹਾਂ। ਉਹਦੇ ਨਾਲ ਜ਼ਮੀਨ ਆਪਣੀ ਜਲਦੀ ਖੁਸ਼ਕ ਹੋਣ ਦੇ ਵਿੱਚ ਮਦਦ ਜ਼ਰੂਰ ਮਿਲੂਗੀ। ਪਰ ਜਿਹੜਾ ਯੂਰੀਆ ਵਾਲੀ ਘਾਟ ਸਲਫਰ ਦੇ ਨਾਲ ਨਹੀਂ ਪੂਰੀ ਹੋਣੀ, ਕਿਉਂਕਿ ਨਾਈਟ੍ਰੋਜਨ ਦੀ ਘਾਟ ਤਾਂ ਯੂਰੀਆ ਨਾਲ ਹੀ ਪੂਰੀ ਹੋਣੀ ਹੈ। ਬੂਟਾ ਜਿਹੜਾ ਪੀਲਾ ਹੋ ਜਾਂਦਾ, ਉਹ ਨਾਈਟ੍ਰੋਜਨ ਦੀ ਘਾਟ ਕਰਕੇ ਪੀਲਾ ਪੀਲਾ ਹੋਣਾ, ਅਤੇ ਉਹਨੂੰ ਆਪਾਂ ਜਿੰਨਾ ਪੱਤਿਆਂ ਦੇ ਰਾਹੀਂ ਜਿੰਨੀ ਜਲਦੀ ਨਾਈਟ੍ਰੋਜਨ ਦੇ ਦੇਵਾਂਗੇ, ਓਨਾ ਟਾਈਮ ਉਹਦੀ ਜਿਹੜੀ ਨਾਈਟ੍ਰੋਜਨ ਦੀ ਘਾਟ ਪੂਰੀ ਹੋ ਜੂਗੀ ਅਤੇ ਉਹਦੇ ਰਾਹੀਂ ਆਪਣਾ ਕੁਛ ਟਾਈਮ ਤੱਕ ਬੂਟਾ ਚੱਲ ਜਾਂਦਾ। ਇੰਨੇ ਜਦੋਂ ਕੁਛ ਦਿਨਾਂ ਦੇ ਬਾਅਦ ਜ਼ਮੀਨ ਖੁਸ਼ਕ ਹੋ ਜੂ, ਫਿਰ ਆਪਾਂ ਜ਼ਮੀਨ ਦੇ ਵਿੱਚ ਯੂਰੀਆ ਪਾ ਕੇ ਉਹਨੂੰ ਪੂਰੀ ਨਾਈਟ੍ਰੋਜਨ ਦੇ ਸਕਦੇ ਹਾਂ। ਪਰ ਫਿਲਹਾਲ ਤਾਂ ਆਪਣੇ ਕੋਲ ਜਿਹੜਾ ਅਲਟਰਨੇਟਿਵ ਇਹੀ ਬਚਦਾ ਵੀ ਆਪਾਂ ਜੇ ਜ਼ਮੀਨ ਦੇ ਵਿੱਚ ਯੂਰੀਆ ਪਾਵਾਂਗੇ ਉਹਦਾ ਕੋਈ ਫਾਇਦਾ ਨਹੀਂ ਹੋਣਾ, ਪਰ ਬੂਟੇ ਨੂੰ ਓਨਾ ਟਾਈਮ ਆਪਾਂ ਰੱਖ ਵੀ ਨਹੀਂ ਸਕਦੇ, ਨਹੀਂ ਤਾਂ ਫਿਰ ਜਿਹੜਾ ਫਸਲ ਦਾ ਨੁਕਸਾਨ ਹੋਣ ਦਾ ਖਤਰਾ, ਫਸਲ ਜਿਹੜੀ ਆਪਣੀ ਰੁਕ ਜਾਣੀ ਆ, ਪੀਲਾਪਣ ਉਹਦੇ 'ਚ ਆ ਜਾਊਗਾ। ਉਹ ਤੋਂ ਬਚਾਅ ਦੇ ਵਾਸਤੇ ਆਪਾਂ 2 ਤੋਂ 2.5 ਕਿਲੋ ਯੂਰੀਆ 150 ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਦੀ ਸਪਰੇਅ ਕਰਦੇ, ਉਹਦੇ ਨਾਲ ਨਾਈਟ੍ਰੋਜਨ ਦੀ ਘਾਟ ਜਿਹੜੀ ਪੂਰੀ ਹੋ ਜਾਊਗੀ। ਅਤੇ ਫਿਲਹਾਲ ਤਾਂ ਆਪਾਂ ਇੰਨਾ ਹੀ ਕਰ ਸਕਦੇ ਹਾਂ। ਇਸ ਤੋਂ ਅੱਗੇ ਜਦੋਂ ਜ਼ਮੀਨ ਥੋੜ੍ਹੀ ਖੁਸ਼ਕ ਹੋਊਗੀ, ਉਦੋਂ ਯੂਰੀਆ ਪਾ ਲਵਾਂਗੇ ਜਾਂ ਦੂਸਰੀ ਕੋਈ ਹੋਰ ਸਪਰੇਅ ਵਗੈਰਾ ਕਰਨੀ ਹੈ। ਕਈ ਕਿਸਾਨ ਜਬਰੈਲਿਕ ਐਸਿਡ ਦੀ ਸਪਰੇਅ ਕਰਦੇ ਨੇ। ਇਸ ਹਾਲਤ ਦੇ ਵਿੱਚ ਹਾਲੇ ਜਬਰੈਲਿਕ ਐਸਿਡ ਦਾ ਵੀ ਕੋਈ ਫਾਇਦਾ ਨਹੀਂ ਹੋਣਾ, ਅਤੇ ਉਸ ਤੋਂ ਬਾਅਦ ਹੀ ਜਬਰੈਲਿਕ, ਜਦੋਂ ਜੇ ਜ਼ਮੀਨ ਦੇ ਵਿੱਚ ਇਹ ਪ੍ਰੋਬਲਮ ਆਉਣੀ ਆ, ਓਨਾ ਟਾਈਮ ਤੱਕ ਕੋਈ ਫਾਇਦਾ ਨਹੀਂ ਹੋਣਾ ਕੋਈ ਇਸ ਤਰ੍ਹਾਂ ਦੀ ਸਪਰੇਅ ਕਰਨ ਦਾ, ਜਿੰਨਾ ਟਾਈਮ ਤੱਕ ਜ਼ਮੀਨ ਆਪਣੀ ਗਿੱਲੀ ਆ। ਉਸ ਵੇਲੇ ਆਪਾਂ ਸਿਰਫ ਯੂਰੀਆ ਦੀ ਇੱਕ ਸਪਰੇਅ ਹੀ ਆ ਜਿਹੜੀ ਆਪਣੀ ਫਸਲ ਨੂੰ ਕੁਝ ਹੱਦ ਤੱਕ ਬਚਾ ਸਕਦੀ ਆ। ਬਾਕੀ ਦੂਸਰੀਆਂ ਹੋਰ ਸਪਰੇਹਾਂ ਜਿੰਨਾ ਟਾਈਮ ਜ਼ਮੀਨ ਗਿੱਲੀ ਆ, ਜ਼ਿਆਦਾ ਗਾਰਾ ਪਿਆ, ਓਨੇ ਟਾਈਮ ਤੱਕ ਕੋਈ ਫਾਇਦਾ ਨਹੀਂ ਹੋਣਾ। ਉਹ ਐਵੇਂ ਖਰਚਾ ਕਰਨ ਦਾ ਕੋਈ ਫਾਇਦਾ ਨਹੀਂ। ਫਿਲਹਾਲ ਜੋ ਕੁਛ ਆਪਾਂ ਕਰਨਾ ਹੈ, ਉਹ 2 ਤੋਂ 2.5 ਕਿਲੋ ਯੂਰੀਆ ਜਿਹੜਾ ਲੈ ਕੇ ਘੋਲ ਕੇ 150 ਲੀਟਰ ਪਾਣੀ ਦੇ ਵਿੱਚ ਉਹਦੀ ਸਪਰੇਅ ਕਰ ਦਿਓ। ਉਹਦੇ ਨਾਲ ਨਾਈਟ੍ਰੋਜਨ ਦੀ ਘਾਟ ਜਿਹੜੀ ਬੂਟੇ ਦੀ ਪੂਰੀ ਹੋ ਜੂ, ਬੂਟਾ ਜਿਹੜਾ ਹਰਾ ਰੰਗ ਉਹਦਾ ਬਣਿਆ ਰਹੂਗਾ। ਇੰਨੇ ਜਦੋਂ ਜ਼ਮੀਨ ਜਦੋਂ ਖੁਸ਼ਕ ਹੋ ਗਈ, ਸੁੱਕ ਜਾਣੀ ਆ, ਅਤੇ ਉਸ ਤੋਂ ਬਾਅਦ ਫਿਰ ਆਪਾਂ ਦੇਖਾਂਗੇ ਕੀ ਕਰਨਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।